ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗਏ ਸੀਗੇ ਜੀਰੇ ਤੇ ਉੱਥੇ John Deere 5210 ਦੀ ਸੀ ਡਿਲੀਵਰੀ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣਾ ਵਾ ਵੀ ਨਵਾਂ ਟਰੈਕਟਰ ਖਰੀਦ ਕੇ ਇਹ 'ਤੇ modification ਜੋ ਵੀ ਕਰੀ ਆ ਪਹਿਲੇ ਦਿਨ ਹੀ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰ ਨੂੰ ਤੇ ਮੇਰੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਟਰੈਕਟਰ ਦੀਆਂ। ਤੇ ਟਰੈਕਟਰ ਨਵਾਂ ਖਰੀਦ ਕੇ ਆਪਾਂ ਨਾ ਸਿੱਧਾ ਹੀ ਚਲੇ ਜਾਣਾ, ਇਹਦੇ ਜੋ ਵੀ ਲੱਗਣਾ ਬੰਪਰ, ਛਤਰੀ, ਉਹ ਪਤਾ ਨਾਲ ਦੀ ਨਾਲ ਦੱਸਦੇ ਆ, ਸਿਸਟਮ ਤੱਕ ਕੱਲੀ ਕੱਲੀ ਚੀਜ਼ ਵੀ ਇਹਦੇ ਤੇ ਕੀ ਕੀ modification ਹੋਈ ਆ। ਇਹ ਟਰੈਕਟਰ ਹੈਗਾ 5210 John Deere। ਤੁਹਾਨੂੰ ਪਤਾ 50 ਹਾਰਸ ਪਾਵਰ ਤੋਂ ਉੱਪਰ ਹੁਣ ਆਉਂਦੇ ਆ CRD, ਤੇ 5210 ਕਿਸਾਨ ਵੀਰਾਂ ਦੀ ਪਹਿਲੀ ਪਸੰਦ ਇਸੇ ਕਰਕੇ ਬਣਿਆ ਪਿਆ ਵੀ ਮਾਈਕੋ ਪੰਪ 'ਚ ਆਉਂਦਾ। ਇਹ ਆਪਣੇ ਵੀਰ ਨੇ ਖਰੀਦਿਆ 5210 4x4, ਤੇ ਸਾਰਿਆਂ ਦਾ ਮੂੰਹ ਮਿੱਠਾ ਕਰਾ ਕੇ ਤੇ ਆਪਾਂ ਹੁਣ ਪੈਣਾ ਇੱਥੋਂ ਤੁਰ। ਆ ਵੀਰ ਨੇ ਮਾਰੀ ਸਲਫ ਤੇ ਆਪਾਂ ਪਏ ਤੁਰ। ਤੁਸੀਂ ਜੁੜੇ ਰਹੋ ਆਪਣੇ ਨਾਲ। ਆਪਾਂ ਤੁਹਾਨੂੰ ਹੁਣ ਟਰੈਕਟਰ ਤੁਸੀਂ ਨਿਗਾਹ ਮਾਰ ਲਓ ਤੇ ਟਰੈਕਟਰ ਤੇ ਸਾਰਾ ਕੁਝ ਲੱਗਣ ਤੋਂ ਬਾਅਦ ਵੀ ਤੁਸੀਂ ਨਿਗਾਹ ਮਾਰ ਲਿਓ ਹਨਾ, ਵੀ ਟਰੈਕਟਰ ਬਾਅਦ ਵਿੱਚ ਕਿੱਦਾਂ ਦਾ ਲੱਗਦਾ, ਕਿਉਂਕਿ ਆਪਾਂ ਛਤਰੀ ਸਾਰਾ ਕੁਝ ਹੀ A to Z change ਮਤਲਬ ਇਹਦਾ ਕਰਨਾ, ਚੇਂਜ ਮਤਲਬ ਇਹਦਾ ਨਵਾਂ ਲਾਉਣਾ। ਬੰਪਰ ਵੀ ਤੁਹਾਨੂੰ ਪਤਾ 5210 ਦੇ ਨਾਲ ਬੰਪਰ ਨਹੀਂ ਆਉਂਦਾ। ਤੇ ਆਪਾਂ ਚੱਲਦੇ ਹੁਣ ਅੱਗੇ ਟਰੈਕਟਰ ਲੈ ਕੇ, ਤੇ ਸਿਸਟਮ ਵੀ ਲਵਾਇਆ 15 ਇੰਚੀ, ਉਹ ਵੀ ਤੁਹਾਨੂੰ ਦਿਖਾਉਣੇ ਆਪਾਂ। ਪਰ ਸਭ ਤੋਂ ਪਹਿਲਾਂ ਕੀ ਹੁੰਦਾ ਹੁੰਦਾ ਹੈ ਵੀ ਆਪਣੇ ਕਿਸਾਨ ਵੀਰ 'ਚ ਕੋਈ ਵੀ ਆਪਾਂ ਸੰਦ ਲੈਂਦੇ ਹਾਂ ਨਵਾਂ, ਕੋਈ ਇੰਪਲੀਮੈਂਟ ਕੁਛ ਵੀ ਟਰੈਕਟਰ ਖਰੀਦੀਏ ਨਾ ਜਾਂ ਗੱਡੀ ਖਰੀਦੀਏ, ਆਪਣਾ ਪਹਿਲਾ ਕੰਮ ਕੀ ਹੁੰਦਾ ਹੈ ਵੀ ਆਪਾਂ ਟੈਂਕੀ ਫੁੱਲ ਕਰਾਈ ਦੀ ਇਹਦੀ। ਤੇ ਇੱਥੇ ਵੀ ਆਪਾਂ ਪਹਿਲਾਂ ਚੱਲਣਾ ਪੰਪ 'ਤੇ ਹੀ। ਤੁਹਾਨੂੰ ਪਤਾ ਹੈ ਵੀ ਕੰਪਨੀ ਵਾਲੇ ਹੈ ਨਾ, ਏਜੰਸੀਆਂ ਵਾਲੇ ਕਿੰਨਾ ਕੁ ਤੇਲ ਵਿੱਚ ਦਿੰਦੇ ਆ, ਉਹ ਇੱਕ ਹਿਸਾਬ ਦਾ ਪੂਰਾ ਪੂਰਾ ਹੀ ਹੁੰਦਾ ਹੈ ਨਾ। ਤੇ ਆਪਾਂ ਤੁਸੀਂ ਟਰੈਕਟਰ ਦੀ ਲੁੱਕ ਚੈੱਕ ਕਰੋ, John Deere ਨਾ ਸੁਨੱਖਾ ਵਾਲਾ ਲੱਗਦਾ। 5210 4x4 ਇੰਨਾ ਜ਼ਿਆਦਾ ਵਿਕਦਾ ਪਿਆ ਨਾ ਹੁਣ, ਇੰਨਾ ਜ਼ਿਆਦਾ ਵੀ ਤੁਸੀਂ ਗੱਲਾਂ ਹੀ ਛੱਡ ਦਿਓ ਵੀ, ਕਿਉਂਕਿ ਕਿਸੇ ਨੇ ਵੀ ਕੋਈ ਟਰੈਕਟਰ ਖਰੀਦਣਾ ਉਹ 5210 ਵੱਲ ਹੀ ਜਾਂਦਾ।
ਆਓ ਜੀ, ਕਰੋ ਦਰਸ਼ਨ। ਆ ਗਏ ਆਪਾਂ ਪੰਪ ਤੇ। ਪੰਪ ਤੋਂ ਹੁਣ ਤੁਹਾਨੂੰ ਦੱਸਿਆ ਵੀ ਹੁਣ ਪਹਿਲਾਂ ਤੇਲ ਪਵਾਇਆ, ਕੱਟ ਕਰ ਗਈ ਮਸ਼ੀਨ, ਦੁਬਾਰਾ ਫੇਰ ਅਸੀਂ ਪਵਾਇਆ। ਤੇ ਇੱਥੇ ਪੰਪ ਵਾਲਾ ਵੀਰ ਆਏਗਾ, ਮੈਂ ਸ਼ਾਟ ਲੈਣੋਂ ਹਟ ਗਿਆ ਤੇ ਵੀਰ ਮੈਨੂੰ ਕਹਿੰਦਾ ਵੀ ਮੇਰਾ ਵੀ ਵਿੱਚ ਨਾ, ਕਹਿੰਦਾ ਬਾਈ, ਕਹਿੰਦਾ ਵੀ ਯੂਟਿਊਬਰ ਆ। ਮੈਂ ਕਿਹਾ ਹਾਂਜੀ ਵੀਰੇ। ਤੇ ਕਹਿੰਦਾ ਬਾਈ ਮੇਰਾ ਵੀ ਸ਼ਾਟ ਲਈ। ਫਿਰ ਆ ਵੇਖਿਓ ਦੁਬਾਰਾ ਫੇਰ ਉਹਦੀ ਉਹ ਤੋਂ ਸ਼ੁਰੂ ਕਰਾਂਗੇ ਇੱਥੋਂ। ਹਾਂ, ਇਹ ਵੀਰੇ ਦੀ ਆਪਾਂ ਸ਼ਾਟ ਤਾਂ ਲੈ ਲਿਆ। ਤੇ ਆਪਾਂ ਆਹ ਟੈਂਕੀ ਹੋਈ ਜਿਹੜੀ ਆਪਾਂ ਗੱਲ ਕਰਦੇ ਸੀ, ਸਭ ਤੋਂ ਪਹਿਲਾਂ ਆਪਾਂ ਟੈਂਕੀ ਫੁੱਲ ਕਰਾਉਣੀ ਹੁੰਦੀ। ਟੈਂਕੀ ਫੁੱਲ ਕਰਾ ਕੇ ਤੇ ਫਿਰ ਇਹ ਤੋਂ ਅਗਾਂਹ ਆਪਾਂ ਵੀਰ ਦਾ ਮਾਨ ਤਾਨ ਫੁੱਲ ਕਰਕੇ, ਵੀਰ ਕਹਿੰਦਾ ਵੀ ਮੈਨੂੰ ਪੂਰਾ ਫੇਮਸ ਕਰਨਾ। ਮੈਂ ਕਿਹਾ ਲੈ ਵੀਰ ਗੱਲ ਆ ਕੋਈ, ਤੇ ਆਪਣਾ ਕਿਹੜਾ ਜ਼ੋਰ ਲੱਗਦਾ ਹਨਾ। ਉਹਨੇ ਵੀਰ ਨੇ ਵੀਡੀਓ ਵੇਖ ਕੇ ਤੇ ਖੁਸ਼ ਹੋ ਜਾਣਾ, ਚਲੋ ਹਿਲਾ ਹਿਲਾ ਕੇ ਹਨਾ। ਪਹਿਲੇ ਦਿਨ ਚੀਜ਼ ਨਵੀਂ ਲਈ ਦਾ ਚਾਅ ਹੀ ਬਹੁਤ ਹੁੰਦਾ, ਬੰਦਾ ਕਹਿੰਦਾ ਪਾ ਦੇ ਜਿੰਨਾ ਵੀ ਤੇਲ ਪੈਂਦਾ। ਕਰਕੇ ਟੈਂਕੀ ਫੁੱਲ ਤੇ ਆਪਾਂ ਪਏ ਤੁਰ। ਆ ਛੋਟੇ ਨੂੰ ਵੇਖਿਓ ਤੁਸੀਂ, ਇਹਦਾ ਚਾਅ ਨਹੀਂ ਚੱਕਿਆ ਜਾਂਦਾ ਅੱਜ ਹਨਾ, ਧਰਤੀ ਪੈਰ ਨਹੀਂ ਲੱਗਦੇ ਪਏ। ਮੈਂ ਕਹਿੰਦਾ ਪੂਰੀ ਫੀਲਿੰਗ ਆ ਕਿ ਬਸ ਹੁਣ ਸਿੱਧਾ ਆਪਾਂ ਜਾਣਾ ਉੱਥੇ ਹੀ ਸਿਸਟਮ ਵਾਲੇ ਕੋਲ ਸਭ ਤੋਂ ਪਹਿਲਾਂ। ਬਸ ਜੁੜੇ ਰਹੋ ਮੇਰਾ ਵੀਰ ਵੀਡੀਓ ਨਾਲ। ਤੁਹਾਨੂੰ ਆਪਾਂ ਨਾ ਮੇਨ ਗੱਲ ਇਹ ਵੀ ਆਪਾਂ ਦਿਖਾਉਣਾ ਹੀ ਆ ਟਰੈਕਟਰ ਦੀ ਲੁੱਕ ਕਿਵੇਂ ਚੇਂਜ ਹੁੰਦੀ ਆ। ਹੁਣ ਜਮਾਂ ਸਿੰਪਲ ਆ, ਫਿਰ ਸਾਰਾ ਕੁਝ ਲੱਗਣ ਤੋਂ ਬਾਅਦ ਹਨਾ ਤੁਹਾਨੂੰ ਉਹ ਦਿਖਾਉਣਾ ਆਪਾਂ। ਆਹ ਆਪਣਾ ਪੇਜ ਆ ਗਿਆ, ਜਿਹੜੇ ਮੇਰੇ ਵੀਰਾਂ ਨਹੀਂ ਸਬਸਕ੍ਰਾਈਬ ਕਰਿਆ ਪਲੀਜ਼ ਰਿਕੁਐਸਟ ਆ ਕਰ ਲਿਓ। ਆਹ ਚੱਕੋ, ਅੱਗੇ ਆਪਾਂ ਆ ਗਏ ਸਿਸਟਮ ਵਾਲੇ ਕੋਲ ਹਨਾ, ਵੀਰ ਕੋਲੇ। ਸਿਸਟਮ ਲਵਾਇਆ ਜੀ 15-15 ਇੰਚੀ ਦੀਆਂ ਦੋ ਬੇਸਾਂ, 6 ਇੰਚੀ ਦੇ ਸਾਈਡ ਤੇ ਸਪੀਕਰ। ਆਹ ਵੀਰਾ ਸਾਨੂੰ ਚੈੱਕ ਕਰਾਉਂਦਾ ਪਿਆ ਸੀ। ਪਹਿਲਾਂ ਉਹਨੇ 12 ਇੰਚੀ ਦੇ ਸਿਸਟਮ ਨਾਲ ਚੈੱਕ ਕਰਾਇਆ, ਫਿਰ ਉਹਨੇ ਸਾਨੂੰ 15 ਇੰਚੀ ਸਿਸਟਮ ਨਾਲ ਕਹਿੰਦਾ ਦੱਸਿਓ ਵੀ ਬੇਸ ਦਾ ਕਿੰਨਾ ਫਰਕ ਪੈਂਦਾ। ਤੇ ਸਾਡਾ ਧਿਆਨ ਪੂਰਾ ਟਿਕਟਿਕੀ ਲਾ ਕੇ, ਕਿਆ ਗੱਲ ਕਰਦਾ ਹੈ, ਉਹ ਗੱਲ ਆ ਵੀ ਐ ਨਜ਼ਾਰਾ ਹੀ ਆ ਗਿਆ ਵੀ ਜਮਾਂ ਐਂਡ ਕਰਤਾ ਬਾਈ ਨੇ ਸਿਸਟਮ ਵਾਲਾ, ਸਿਰਾ ਜਿਹਨੂੰ ਕਹਿੰਦੇ ਆ। ਉਹ ਬਾਹਲਾ ਟਾਈਮ ਨਹੀਂ ਲੈਣਾ, ਸਾਰਾ ਕੁਝ ਲਾ ਕੇ ਤੁਹਾਨੂੰ ਮਿਲਦੇ ਆ। ਆਹ ਚੱਕ ਬੰਪਰ, ਛਤਰੀ ਤੇ ਸਿਸਟਮ। ਹੁਣ ਚੈੱਕ ਕਰੋ ਤੁਸੀਂ ਟਰੈਕਟਰ ਨੂੰ ਵੀ ਹੁਣ ਟਰੈਕਟਰ ਕਿੱਦਾਂ ਦਾ ਲੱਗਾ।
ਬਣੀ ਗੱਲਬਾਤ ਜਾਂ ਨਹੀਂ, ਦੱਸਿਓ ਮੇਰਾ ਵੀਰ। ਘੋੜਾ ਬੰਪਰ ਜਿਹਨੂੰ ਆਪਾਂ ਕਹਿ ਦਿੰਦੇ ਆ, 1.25 ਕੁਇੰਟਲ ਦਾ ਅੱਗੇ ਬੰਪਰ ਲਾਤਾ ਕਿਉਂਕਿ ਟਰੈਕਟਰ 4x4 ਆ। ਵੇਟ ਵੀ ਪੈ ਸਕਦੇ ਆਪਾਂ ਪਾਉਣੇ ਤੇ 15-15 ਇੰਚੀ ਦੀਆਂ ਸਿਸਟਮ ਆ ਗਿਆ। ਛਤਰੀ ਹਾਲੈਂਡ ਸਟਾਈਲ ਜਿਹੜੀ ਓਰੀਜਨਲ ਆਉਂਦੀ ਆ। ਛਤਰੀ ਇਹ ਵਾਲੀ ਤਾਂ ਲਵਾਈ, ਇੱਕ ਤਾਂ ਸੋਹਣੀ ਲੱਗਦੀ ਆ, ਬਾਰਲੈਟ ਵਿੱਚ ਆ ਜਾਂਦੀ ਹੈ ਨਾ, ਤੇ ਇੱਕ ਮੈਂ ਤੁਹਾਨੂੰ ਦੱਸਿਆ ਵੀ ਇਹ ਨਾ ਚੌੜੀ ਆ, ਛਾਂ ਦਾ ਬਹੁਤ ਫਰਕ ਆ ਵੀ ਇਹਦੇ ਤੇ ਛਾਂ ਆ ਜਾਂਦੀ ਆ ਡਰਾਈਵਰ ਨੂੰ। ਨਹੀਂ ਤੇ ਦੂਜੀਆਂ ਛਤਰੀਆਂ John Deere ਦੀ ਤੁਹਾਨੂੰ ਪਤਾ ਹੀ ਹੈ ਛਤਰੀ ਵੀ, ਛਤਰੀ ਉਹ ਪਤਲੀ ਹੁੰਦੀ ਆ, ਉਹਦਾ ਕੋਈ ਫਾਇਦਾ ਜਿਹਾ ਨਹੀਂ ਹੁੰਦਾ, ਉਹ ਡਰਾਈਵਰ ਨੂੰ ਛਾਂ ਨਹੀਂ ਕਰਦੀ। ਆ ਤੇ ਕਰਿਓ ਚੈੱਕ ਹੁਣ ਲੁੱਕ ਇੱਕ ਟਰੈਕਟਰ ਦੀ ਸਾਰੀ। ਬੰਪਰ ਲੱਗਣੇ, ਬੰਪਰ ਆਪਾਂ ਜ਼ਿਆਦਾ ਉੱਚਾ ਨਹੀਂ ਲਵਾਇਆ, John Deere ਵਾਲੇ ਵੀਰਾਂ ਨੂੰ ਵੈਸੇ ਵੀ ਪਤਾ ਹੋਏਗਾ, ਜਿਹੜੇ ਵੀਰਾਂ ਨੂੰ ਨਹੀਂ ਪਤਾ ਵੀ ਅੱਗੋਂ ਆਪਣਾ ਘੋੜਾ ਬੰਪਰ ਨਾ ਤਾਂ ਥੋੜ੍ਹਾ ਨੀਵਾਂ ਰੱਖੀਦਾ, ਜ਼ਿਆਦਾ ਚੱਕਵਾਂ ਨਹੀਂ, ਲਾਈਟਾਂ ਦੇ ਅੱਗੇ ਨਾ ਆਵੇ, ਕਹਿਣ ਦਾ ਮਤਲਬ। ਆਹ ਦੇਖਿਓ ਹੁਣ ਰਾਤ ਆ, ਲਾਈਟ ਜਗਦੀ ਆ ਤੇ ਲਾਈਟਾਂ ਤੋਂ ਮਤਲਬ ਵੀ ਲਾਈਟਾਂ ਤੋਂ ਨੀਵਾਂ ਰਵੇ। ਆਪ ਆ ਗਏ ਘਰੇ। ਇਹ ਰਾਤ ਵਾਲਾ ਸ਼ਾਟ ਆ, ਤੁਹਾਨੂੰ ਮੈਂ ਦਿਨੇ ਵੀ ਸਾਰਾ ਕੁਝ ਦਿਖਾਉਣਾ। ਮੈਂ ਇੱਥੇ ਸਾਰਾ ਕੁਝ ਦੱਸਦਾ ਪਿਆ ਸੀ, ਮੈਨੂੰ ਇੱਦਾਂ ਸੀਗਾ ਵੀ ਸ਼ਾਇਦ ਵੀਡੀਓ ਐਡਿਟ ਨਾ ਕਰਨੀ ਪਵੇ, ਪਰ ਰਾਤ ਨੂੰ ਆਵਾਜ਼ ਨਹੀਂ ਸਹੀ ਆਈ। ਆ ਚੱਕੋ ਦਿਨ ਵਾਲਾ ਸ਼ਾਟ ਆ, ਹੁਣ ਧਿਆਨ ਨਾਲ ਕੁਆਲਿਟੀ ਕੁਆਲਿਟੀ ਤੁਸੀਂ ਚੈੱਕ ਕਰ ਲਓ। ਕਿਆ ਹੀ ਬਾਤਾਂ ਵਾ ਟਰੈਕਟਰ, ਕਿਆ ਨਾ ਟਰੈਕਟਰ ਵੈਸੇ ਬਹੁਤ ਸੋਹਣਾ ਲੱਗਦਾ 4x4 ਕਰਕੇ। ਛਤਰੀ, ਬੰਪਰ, ਡੰਡਾ ਡੁੰਡਾ, ਮੈਂ ਕਹਿੰਦਾ ਵੀ ਹੁੱਡ ਵੀ ਆਪਾਂ ਭਾਰਾ ਲਵਾਇਆ, ਵੀਰੇ ਨੂੰ ਕਹਿਤਾ ਸੀਗਾ। ਤੇ ਦੋ ਆਗਿਆ, ਦੱਸਿਓ ਵੀ ਕਿਵੇਂ ਦੀ ਲੱਗੀ ਲੁੱਕ ਇਹਦੀ, modification ਕਰਨ ਤੋਂ ਬਾਅਦ ਕਿੱਦਾਂ ਦਾ ਲੱਗਾ ਸਾਰਿਆਂ ਨੂੰ। ਸਤਿ ਸ਼੍ਰੀ।